ਪੁਰਾ ਵਿਖੇ ਅੱਜ ਹਲਕੇ ਦੇ ਐਮਐਲਏ ਬੀਬੀ ਸਰਬਜੀਤ ਕੌਰ ਮਾਣੂੰਕੇ ਵੱਲੋਂ ਜਿੱਥੇ ਇੱਕ ਨਵੀਂ ਹਸਪਤਾਲ ਦੀ ਬਣਨ ਵਾਲੀ ਬਿਲਡਿੰਗ ਦਾ ਉਦਘਾਟਨ ਕੀਤਾ ਗਿਆ ਹੈ ਔਰ ਇਸ ਬਿਲਡਿੰਗ ਤੇ ਜਿੱਥੇ ਪੈਂਤੀ ਲੱਖ ਰੁਪਏ ਦੇ ਕਰੀਬ ਖਰਚਾ ਆਵੇਗਾ, ਉੱਥੇ ਹੀ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂੰਕੇ ਦਾ ਧੰਨਵਾਦ ਕਰਦਿਆਂ ਕਿਹਾ ਹੈ ਕਿ ਹੋਰ ਕਿਸੇ ਸਰਕਾਰ ਭਾਵੇਂ ਕਮਾਲਪੁਰਾ ਪਿੰਡ ਨੂੰ ਫਿੱਟ ਆਈ ਹੋਵੇ ਜਾਂ ਨਾ ਹੀ ਹੋਵੇ, ਪਰ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਿੰਡ ਕਮਾਲਪੁਰਾ ਦੇ ਲੋਕਾਂ ਨੂੰ ਬਹੁਤ ਫਿੱਟ ਆਈ ਹੈ, ਕਿਉਂਕਿ ਇਸ ਪਿੰਡ ਦੇ ਵਿੱਚ ਜਿੰਨੇ ਕੰਮ ਇਸ ਸਰਕਾਰ ਦੇ ਹੁੰਦਿਆਂ ਹੋਏ ਹਨ, ਅੱਜ ਤੱਕ ਪਿਛਲੇ ਪੰਜਾਹ ਸਾਲਾਂ ਦੇ ਰਿਕਾਰਡ ਦੇ ਵਿੱਚ ਨਹੀਂ ਹੋਏ। ਚਾਹੇ ਉਹ ਪਿੰਡ ਦੀਆਂ ਗਲੀਆਂ ਨਾਲੀਆਂ ਨੂੰ ਪੱਕਾ ਕਰਨ ਦਾ ਲੈ ਕੇ ਹੋਵੇ, ਚਾਹੇ ਪਿੰਡ ਦੇ ਵਿੱਚ ਪਾਈਪਲਾਈਨ ਸੀਵਰੇਜ ਦੀ ਵਿਛਾਉਣ ਦਾ ਹੋਵੇ, ਔਰ ਚਾਹੇ ਇੱਥੇ ਪਿੰਡ ਦੇ ਸਟੇਡੀਅਮ ਜਿੱਥੇ ਕਿ ਸੱਤਰ ਲੱਖ ਰੁਪਏ ਤੋਂ ਉੱਪਰ ਰੁਪਈਆ ਲੱਗ ਰਿਹਾ ਹੈ ਔਰ ਉੱਥੇ ਕੰਮ ਚੱਲ ਰਹੇ ਨੇ ਸਟੇਡੀਅਮ ਨੂੰ ਹੋਰ ਵੱਡਾ ਕਰਨ ਦੇ ਵਿੱਚ, ਘਾਹ ਲਾਉਣ ਦੇ ਵਿੱਚ, ਫੁਹਾਰੇ ਲਾਉਣ ਦੇ ਔਰ ਬਾਥਰੂਮਾਂ ਦੇ ਨਾਲ ਨਾਲ ਉੱਥੇ ਸ਼ੈੱਡ ਪਾਉਣ ਦਾ ਕੰਮ ਵੀ ਚੱਲ ਰਿਹਾ ਹੈ। ਪਿੰਡ ਦੇ ਲੋਕਾਂ ਨੇ ਪੂਰੀ ਤਰ੍ਹਾਂ ਸਰਕਾਰ ਦਾ ਧੰਨਵਾਦ ਕਰਦਿਆਂ ਕਿਹਾ ਹੈ ਕਿ ਇਹ ਸਰਕਾਰ ਉਹਨਾਂ ਨੂੰ ਪੂਰੀ ਤਰ੍ਹਾਂ ਫਿੱਟ ਆਈ ਹੈ ਤੇ ਉਹ ਪੂਰੀ ਤਰ੍ਹਾਂ ਭਗਵੰਤ ਸਿੰਘ ਮਾਨ ਸਰਦਾਰ ਮੁੱਖ ਮੰਤਰੀ ਜੀ ਦਾ ਔਰ ਨਾਲ ਹੀ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਜੀ ਦਾ ਧੰਨਵਾਦ ਕਰਦੇ ਹਨ ਕਿ ਉਹਨਾਂ ਨੇ ਕਿਸ ਤਰ੍ਹਾਂ ਮਤਲਬ ਉਹਨਾਂ ਦੇ ਇੱਕ ਵਾਰੀ ਕਹਿਣ ਤੇ ਹੀ ਇਹ ਸਾਰੇ ਕੰਮ ਪੂਰਨ ਕੀਤੇ ਹਨ ਤੇ ਅੱਗੇ ਵੀ ਉਹਨਾਂ ਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਦਾਂ ਹੀ ਪਿੰਡ ਕਮਾਲਪੁਰਾ ਦੇ ਕੰਮ ਹੈ ਜਿਹੜੇ ਉਹ ਲੋਕਾਂ ਦੇ ਹੁੰਦੇ ਰਹਿਣਗੇ। ਤੁਹਾਡੀ ਪੂਰੀ ਸ਼ਲਾਘਾ ਕਰ ਰਿਹਾ ਵਾ, ਬੜੇ ਵਧੀਆ ਕੰਮ ਹੋਏ ਨੇ ਸਰਕਾਰ ਦੇ, ਕੀ ਕਹੋਗੇ ਜੀ ਤੁਸੀਂ, ਅੱਗੇ ਵੀ ਇਦਾਂ ਹੀ ਕੰਮ ਜਾਰੀ ਰਹਿਣਗੇ?
ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਇਹ ਪਿੰਡ ਮੇਰੇ ਆਪਣਿਆਂ ਦਾ, ਇੱਥੇ ਹਮੇਸ਼ਾ ਮੇਰੀ ਇਸ ਕਰਕੇ ਵੀ ਇਹ ਮੈਨੂੰ ਸਾਥ ਦਿੰਦੇ ਆ, ਕਿਉਂਕਿ ਮੇਰਾ ਕਾਫੀ ਬਚਪਨ ਦਾ ਸਮਾਂ ਵੀ ਇਸ ਪਿੰਡ 'ਚ ਰਿਹਾ। ਇਹ ਪਿੰਡ ਮੇਰੀ ਰਿਸ਼ਤੇਦਾਰੀ 'ਚ ਵੀ ਪੈਂਦਾ, ਇਸ ਕਰਕੇ ਵੀ ਨਹੀਂ ਤੇ ਪਿੰਡਾਂ ਦੇ ਕੰਮ ਕਰਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਪਹਿਲ ਰਹੀ ਹੈ। ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਹਿਸਾਬ ਨਾਲ ਇਹਨਾਂ ਨੇ ਜਿਸ ਤਰ੍ਹਾਂ ਮੇਰੇ ਕੋਲ ਜਿਹੜੀ ਜਿਹੜਾ ਵੀ ਮੰਗ ਲੈ ਕੇ ਗਏ, ਪਹਿਲਾਂ ਉਹ ਪਾਣੀ ਦੀਆਂ ਪਾਈਪਾਂ ਨਹਿਰੀ ਖਾਲੇ ਸੀ, ਅੱਸੀ ਲੱਖ ਰੁਪਈਆ ਉੱਤੇ ਲੱਗਿਆ। ਕਮਾਲਪੁਰੇ ਦਾ ਸਟੇਡੀਅਮ ਅਸੀਂ ਦੇਖਿਆ ਹੋਇਆ ਸੀ ਕਿਸੇ ਟਾਈਮ, ਬਹੁਤ ਵਧੀਆ, ਉਹ ਬਾ ਕਮਾਲ ਹੈ। ਤੁਸੀਂ ਉਹਦੇ 'ਤੇ ਚੱਲਦੇ ਸਪ੍ਰਿੰਕਲਰ ਦੇਖੋ, ਜਿਹੜਾ ਸ਼ੈੱਡ ਲੱਗਿਆ। ਇੱਥੇ ਇੱਕ ਐਸਾ ਗਰਾਊਂਡ ਜ਼ਰੂਰ ਚਾਹੀਦਾ ਸੀ ਜਿੱਥੇ ਬਲੋਕ ਦੀਆਂ, ਸਟੇਟ ਦੀਆਂ ਖੇਡਾਂ ਹੋਣ, ਦੂਰੋਂ ਦੂਰੋਂ ਦੇ ਲੋਕ ਦੇਖ ਕੇ ਆਉਣ। ਹੁਣ ਸਰਪੰਚ ਸਾਹਿਬ ਇੱਥੋਂ ਦੇ ਜਾਂਦੇ, ਸਰਪੰਚ ਸਾਹਿਬ ਨੇ ਆਪਣਾ ਅਹੁਦਾ ਸੰਭਾਲਿਆ, ਸਾਰੀ ਮੈਂਬਰ ਪੰਚਾਇਤ, ਸਾਰੀਆਂ ਟੀਮਾਂ। ਅੱਛਾ, ਕਈ ਸੜਕਾਂ ਤਾਂ ਤੁਸੀਂ ਯਕੀਨ ਮੰਨਿਓ, ਆ ਮੇਰਾ ਬਾਈ ਇੱਥੇ ਮੈਂਬਰ ਪੰਚਾਇਤ ਪ੍ਰਗਟ ਸਿੰਘ ਖੜਾ, ਉੱਥੇ ਮੇਰੇ ਭੂਆ ਜੀ ਦਾ ਘਰ ਸੀ, ਅਸੀਂ ਬਚਪਨ 'ਚ ਦੇਖਦੇ ਸੀ, ਉਹ ਕਦੇ ਸੜਕ ਅਸੀਂ ਕੱਚੀ ਪਹੀ ਚੋਂ ਹੀ ਨਿਕਲੇ ਆ, ਉਹ ਹੁਣ ਬਣੀ ਆ ਜਾ ਕੇ। ਕਿਉਂਕਿ ਮੈਂ ਚਾਹੁੰਦੀ ਹਾਂ ਜਿਹੜਾ ਪਿੰਡ ਦਾ ਵਸਨੀਕ ਹੈ ਉਹ ਜਦੋਂ ਕਿਸੇ ਸੜਕ ਤੋਂ ਨਿਕਲੇ ਸਾਫ਼ ਸੁਥਰੀ ਹੋਵੇ, ਗੰਦ 'ਚੋਂ ਨਾ ਜਾਣਾ ਪਵੇ। ਅੱਜ ਇੱਥੇ ਮੈਂ ਡਿਸਪੈਂਸਰੀ ਦਾ ਉਦਘਾਟਨ ਕੀਤਾ, ਪੈਂਤੀ ਲੱਖ ਤੋਂ ਉੱਪਰ ਲੱਗਣਾ। ਇਹ ਪੰਜਾਬ ਸਰਕਾਰ ਹੈ, ਲੋਕਾਂ ਦਾ ਪੈਸਾ ਮੋੜਨਾ ਜਾਣਦੀ ਹੈ। ਹੁਣ ਮੈਂ ਤੁਹਾਨੂੰ ਪਿੰਡ ਨੂੰ ਇੱਕ ਟਰੈਕਟਰ ਪਿੰਡ ਵਾਲਿਆਂ ਨੇ ਸਾਂਝਾ ਟਰੈਕਟਰ ਦਾ ਉਪਰਾਲਾ ਕੀਤਾ, ਉਹ ਵੀ ਦੱਸਾਂਗੀ। ਸਾਡੀ ਪਹਿਲ ਹੀ ਰਹੀ ਆ ਸਿਹਤ, ਸਿੱਖਿਆ ਤੇ ਸੁਰੱਖਿਆ। ਸੁਰੱਖਿਆ ਸੜਕਾਂ ਤੇ, ਤੇ ਦੂਜੀ ਗੱਲ ਸਿਹਤ ਸਾਡੀ ਤਾਂ ਹੀ ਬਣੂ ਜੇ ਡਿਸਪੈਂਸਰੀਆਂ ਚੰਗੀਆਂ ਹੋਣਗੀਆਂ, ਇੱਥੇ ਨਾਲ ਲੈਬੋਰਟਰੀਆਂ ਬਣਨੀਆਂ। ਤੀਜੀ ਜਿਹੜੀ ਸਿਹ ਸਿੱਖਿਆ ਵਾ, ਉਹ ਸਕੂਲ ਦੀ ਬਾਊਂਡਰੀ ਤੁਸੀਂ ਦੇਖੋ, ਜਿਹੜੀ ਸਾਡੀ ਬੇਸਿਕ ਨੀਡ ਆ, ਹੁਣ ਸਤਾਰਾਂ ਅਠਾਰਾਂ ਲੱਖ ਲਾ ਕੇ ਕਰਾਈਆਂ, ਨਾਲ ਗਰਾਊਂਡ ਤਿਆਰ ਹੋ ਰਿਹਾ। ਇਹ ਬੱਚੇ ਗਰਾਊਂਡਾਂ 'ਚ ਤਾਂ ਹੀ ਆਉਣਗੇ ਨਾ ਜੇ ਉੱਥੇ ਖੇਡਣ ਦਾ ਮਾਹੌਲ ਬਣੇਗਾ। ਕੋਈ ਜ਼ਰੂਰੀ ਨਹੀਂ ਆਪਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੀ ਭੱਜਣਾ। ਹੁਣ ਤਾਂ ਸਾਡੇ ਸਰਕਾਰੀ ਸਕੂਲ ਮਿਆਰ ਤੋਂ ਉੱਚੇ ਹੁੰਦੇ ਜਾ ਰਹੇ ਆ। ਜਿਹੜਾ ਪ੍ਰਾਈਵੇਟ ਸਕੂਲ 'ਚ ਪੜ੍ਹਾਉਣਾ ਚਾਹੁੰਦਾ ਪੜ੍ਹਾਵੇ, ਪਰ ਕਿਸੇ ਦੀ ਮਜਬੂਰੀ ਨਾ ਹੋਵੇ। ਇਸ ਕਰਕੇ ਮੈਂ ਤਾਂ ਸਰਪੰਚ ਸਾਹਿਬ ਦਾ, ਸਮੁੱਚੀ ਟੀਮ ਦਾ, ਤੇ ਸਾਡੇ ਕਮਲਜੀਤ ਜੀ ਖੜ੍ਹੇ ਆ ਕੋਆਰਡੀਨੇਟਰ ਸਾਹਿਬ, ਇਹਨਾਂ ਦਾ, ਤੇ ਸਾਡੇ ਬਲਾਕ ਪ੍ਰਧਾਨ ਖੜ੍ਹੇ ਆ ਇਹਨਾਂ ਦਾ, ਸਾਰੀ ਟੀਮ ਦਾ, ਜਿੰਨੇ ਬਜ਼ੁਰਗਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ, ਮੇਰੇ ਭਰਾ ਖੜ੍ਹੇ ਆ, ਸਭ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਇਹਨਾਂ ਦੇ ਹੌਸਲੇ ਦੇ ਸਦਕਾ ਹੀ ਮੈਂ ਅਗਲਾ ਸਟੈਪ ਚੱਕ ਪਾਉਂਦੀ ਹਾਂ। ਤਾਂ ਇਹ ਇੰਨਾ ਮੇਰਾ ਸਾਥ ਦੇ ਦਿੰਦੇ ਆ, ਮੈਂ ਇਹਨਾਂ ਦੀ ਰਿਣੀ ਆ। ਇਹਨਾਂ ਦੀਆਂ ਵੋਟਾਂ ਦਾ ਕਰਜ਼ਾ ਮੇਰੇ ਤੋਂ ਇਸ ਜਨਮ ਤਾਂ ਨਿਬੇੜਿਆ ਨਹੀਂ ਜਾਣਾ। ਪਰਮਾਤਮਾ ਕਰੇ ਮੈਂ ਬਾਰ-ਬਾਰ ਇਹਨਾਂ ਦੇ ਕੰਮ ਆਉਂਦੀ ਰਵਾਂ ਤੇ ਇਹ ਖੁਸ਼ ਹੁੰਦੇ।
ਬਹੁਤ ਬਹੁਤ ਧੰਨਵਾਦ ਹੈ ਜੀ ਭੈਣ ਜੀ ਹੁਣਾਂ ਦਾ ਤੇ ਖਾਸ ਕਰਕੇ ਸ੍ਰੀ ਭਗਵੰਤ ਮਾਨ ਜੀ ਦਾ, ਕਿਉਂਕਿ ਜੀ ਸਾਡੇ ਪਿੰਡ ਨੂੰ ਨਾ ਬਹੁਤ ਜ਼ਿਆਦਾ ਗ੍ਰਾਂਟਾਂ ਦਿੱਤੀਆਂ ਭੈਣ ਜੀ ਹੁਣਾਂ ਤੇ ਆਪ ਸਰਕਾਰ ਨੇ। ਅੱਜ ਤੱਕ ਸਾਨੂੰ ਇੰਨੀ ਗ੍ਰਾਂਟ ਕਿਸੇ ਸਰਕਾਰ ਤੋਂ ਸਾਡੇ ਪਿੰਡ ਨੂੰ ਆਈ ਨਹੀਂ ਜਿੰਨੀ ਆਪ ਸਰਕਾਰ ਵੱਲੋਂ ਮਿਲੀ ਆ। ਸਟੇਡੀਅਮ ਦੇ ਵਿੱਚ ਸੱਤਰ ਬਹੱਤਰ ਲੱਖ ਦੇ ਕਰੀਬ ਕੰਮ ਚੱਲ ਰਿਹਾ, ਅੱਧੇ ਤੋਂ ਜ਼ਿਆਦਾ ਕੰਮ ਹੋ ਗਿਆ, ਅੱਧਾ ਹੋ ਜਾਣਾ ਬਸ ਮਹੀਨੇ ਦੋ ਮਹੀਨਿਆਂ ਦੇ ਵਿੱਚ। ਤੇ ਇਹ ਪੈਂਤੀ ਚਾਲੀ ਲੱਖ ਦੇ ਕਰੀਬ ਇਹ ਹਸਪੀਟਲ ਲਈ ਹੈ ਨਾ, ਤੇ ਰਾ ਰਸਤਿਆਂ ਦੇ ਤਾਂ ਰਿਕਾਰਡ ਹੀ ਟੁੱਟ ਗਏ ਤੇ ਸਿਰਾ ਹੀ ਹੋ ਗਿਆ ਜੀ। ਇੰਨਾ ਅੱਜ ਤੱਕ ਸਾਡੇ ਪਿੰਡ ਨੂੰ ਕਿਤੇ ਗ੍ਰਾਂਟ ਨਹੀਂ ਮਿਲੀ ਜਿੰਨਾ ਇੱਕ ਸਾਲ 'ਚ ਕੰਮ ਹੋਇਆ, ਪੰਜਾਂ ਸਾਲਾਂ 'ਚ ਨਹੀਂ ਉਹਨਾਂ ਹੋ ਸਕਦਾ ਕਿਸੇ ਸਰਕਾਰ 'ਚ।
ਹਾਂਜੀ, ਕੀ ਜੀ?
ਜਿਵੇਂ ਆਮ ਲੋਕ ਆਮ ਆਪਾਂ ਸੁਣਦੇ ਹਾਂ ਖਬਰਾਂ 'ਚ ਵੀ ਜਾਂ ਕੋਈ ਬੋਲਦਾ ਜਾਂ YouTube 'ਤੇ ਆਪਾਂ ਦੇਖਦੇ ਹਾਂ ਚੈਨਲ ਚੱਲਦਾ ਵੀ, ਪਰ ਇਹ ਸਰਕਾਰ ਜਿੰਨੀ ਸਾਡੇ ਲਈ ਫਿੱਟ ਆ, ਮੈਂ ਕਹਿੰਦਾ ਅੱਜ ਤੱਕ ਕਿਸੇ ਲਈ ਫਿੱਟ ਸਾਡੇ ਅੱਜ ਤੱਕ ਹੋਰ ਸਰਕਾਰ ਇੰਨੀ ਫਿੱਟ ਆਈ ਨਹੀਂ ਜਿੰਨੀ ਸਾਨੂੰ ਆਹ ਸਰਕਾਰ ਨੇ ਹਿੰਮਤ ਕਰਕੇ ਸਾਡੇ ਪਿੰਡ ਲਈ ਕੀਤਾ ਸਾਰਾ ਕੁਛ।
ਮਤਲਬ ਤੁਹਾਡੇ ਪਿੰਡ ਦੇ ਜਿੰਨੇ ਵੀ ਰੁਕੇ ਹੋਏ ਕੰਮ ਸੀ
ਮੈਂ ਕਿਹਾ ਜੀ ਹਾਂ, ਪੰਜਾਹ ਪੰਜਾਹ ਸਾਲ ਤੋਂ ਮੈਂ ਕਿਹਾ ਜੀ ਹਾਂ, ਸਿਰਾ ਹੀ ਹੋ ਗਿਆ।
ਹੁਣ ਪੂਰੇ ਹੋਏ ਆ।
ਸਾਨੂੰ ਆਪਣੇ ਆਪ ਨੂੰ ਤਸੱਲੀ ਨਹੀਂ ਹੋ ਰਹੀ ਵੀ ਮਨ 'ਚ ਇਹ ਲੱਗਦਾ ਵੀ ਕਿਤੇ ਇਹ ਸੁਪਨਾ ਤਾਂ ਨਹੀਂ।
ਧੰਨਵਾਦ ਕਰਦੇ ਹੋ ਐਮਐਲਏ?
ਮੈਂ ਕਿਹਾ ਜੀ ਦਿਲ ਦੀਆਂ ਗਹਿਰਾਈਆਂ 'ਚੋਂ, ਇੱਕ ਵਾਰ ਨਹੀਂ ਕਰੋੜਾਂ ਵਾਰ, ਇਹੋ ਜਿਹੇ ਸਾਨੂੰ ਚਾਹੀਦੇ ਐਮਐਲਏ। ਤੇ ਭੈਣ ਜੀ ਉਹਨਾਂ ਨੂੰ ਅਸੀਂ ਪੁੱਛ ਲਓ ਕਿਹਾ ਵੀ ਸੀ ਵੀ ਭੈਣ ਜੀ ਸਾਡੇ ਪਿੰਡ ਚਾਹੇ ਸਾਲ 'ਚ ਇੱਕ ਗੇੜਾ ਲਾ ਦਿਓ, ਪੰਜਾਂ ਸਾਲਾਂ 'ਚ ਦੋ ਹੀ ਲਾ ਦਿਓ, ਅਸੀਂ ਕੰਮ ਲੈਣਾ। ਹਾਂ, ਸਾਨੂੰ ਗੇੜਿਆਂ ਦੇ ਨੇ ਵੀ ਤੁਸੀਂ ਆਓ ਜਾਂ ਨਾ, ਹਨਾ, ਪਰ ਇਹਨਾਂ ਨੇ ਉਦੋਂ ਵੱਧ ਕੇ ਫੁੱਲ ਚੜਾਇਆ ਸਾਡੀਆਂ ਗੱਲਾਂ।
ਨਹੀਂ, ਇਹ ਤੋਂ ਪਹਿਲਾਂ ਬਹੁਤ ਕੰਮ ਹੋਇਆ ਜੀ। ਇੱਕ ਸਾਲ ਤੋਂ ਕੰਮ ਹੀ ਕੰਮ ਆ ਜੀ, ਬਸ ਇੱਕ ਦਿਨ ਦਾ ਵੀ ਵਿਹਲ ਨਹੀਂਗਾ। ਇੱਕ ਸਾਲ ਹੋ ਗਿਆ ਸਾਨੂੰ ਰਾਹਾਂ ਤੇ ਬਾਕੀ ਗਰਾਊਂਡਾਂ ਦੇ ਵਿੱਚ ਬਹੁਤ ਤਕੜਾ ਕੰਮ ਚੱਲ ਰਿਹਾ, ਨਾਲੀਆਂ ਦਾ ਕੰਮ ਚੱਲ ਰਿਹਾ ਤੇ ਇੱਕ ਪਾਈਪਲਾਈਨ ਆਪਣੇ ਪਈ ਆ, ਪਾਣੀ ਦਾ, ਨਹਿਰੀ ਪਾਣੀ ਦਾ ਬਹੁਤ ਵੱਡਾ ਵਿਕਾਸ ਹੋਇਆ। ਘੱਟੋ ਘੱਟ ਮੇਰਾ ਖਿਆਲ ਛੇ ਕਿਲੋਮੀਟਰ ਦੀ ਉਹ ਲਾਈਨ ਪੈ ਚੁੱਕੀ ਆ। ਤੇ ਦੂਜਾ ਨੰਬਰ ਆਹ ਤਾਂ ਫਿਰ ਸਿਰਾ ਹੀ ਹੋ ਗਿਆ ਜਿਹੜਾ ਆਹ ਕੰਮ ਦਾ ਡਿਸਪੈਂਸਰੀ ਵਾਲਾ ਤਾਂ। ਤੇ ਬੜੇ ਕੰਮ ਹੋ ਰਹੇ ਆ, ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਾਨੂੰ।
ਪੂਰਾ ਫਾਇਦਾ ਹੋਇਆ ਪਿੰਡ ਦੇ, ਜਿਵੇਂ ਤੁਹਾਡਾ ਪਿੰਡ ਖੇਡਾਂ ਦੀਆਂ ਟੂਰਨਾਮੈਂਟ ਕਰਕੇ ਵੀ ਮਸ਼ਹੂਰ ਹੈ।
ਹਾਂ, ਖੇਡਾਂ ਦਾ, ਖੇਡਾਂ ਦੇ ਵਿੱਚ ਵੀ ਉੱਥੇ ਵੀ ਸਾਨੂੰ ਜਿਵੇਂ ਹੁਣ ਇੱਕ ਸ਼ੈੱਡ ਦੀ ਬਣੀ ਵੀ ਆ, ਸਾਨੂੰ ਮਿਲ ਰਹੀ ਆ, ਉਹ ਸ਼ੈੱਡ ਵੀ ਅੱਜ ਕੰਮ ਚਾਲੂ ਹੋ ਗਿਆ ਸ਼ੈੱਡ ਦਾ। ਤੇ ਬਹੁਤ ਕੰਮ, ਜਾਣੀ ਕੋਈ ਵੀ ਕਿਸੇ ਪਾਸਿਓਂ ਕੋਈ ਸਾਨੂੰ ਨਾ ਵਾਲੀ ਗੱਲ ਨਹੀਂ। ਜਦੋਂ ਵੀ ਜਾਂਦੇ ਆ ਸਾਨੂੰ ਸਿਰ ਮੱਥੇ ਮਿਲਦੇ ਆ, ਅਫਸਰ ਵੀ ਮਿਲਦੇ ਆ, ਅਫਸਰ ਸਾਡੀਆਂ ਗੱਲਾਂ ਦੇ ਉੱਤੇ, ਸੋਚ ਦੇ ਉੱਤੇ ਪਹਿਰਾ ਵੀ ਦਿੰਦੇ ਆ ਜੀ। ਬਹੁਤ ਬਹੁਤ ਧੰਨਵਾਦ ਜੀ ਸਾਡੇ ਐਮ ਐਲ ਏ ਸਾਹਿਬ ਸਰਬਜੀਤ ਕੌਰ ਮਾਣੂੰਕੇ ਦਾ ਜੀ।
ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਾਕ ਪ੍ਰਧਾਨ ਨਿਰਭੈ ਸਿੰਘ ਬੋਲਦਾ ਜੀ। ਤੇ ਸਾਡੇ ਪਿੰਡ ਨੂੰ ਤਾਂ ਜੀ ਐਮ ਐਲ ਏ ਸਰਬਜੀਤ ਕੌਰ ਮਾਣੂੰਕੇ ਭੈਣ ਜੀ ਦੀ ਬਹੁਤ ਵੱਡੀ ਦੇਣ ਆ, ਕਿਉਂਕਿ ਨੰਬਰ ਵਨ 'ਤੇ ਤਾਂ ਜਿਹੜਾ ਸਾਡੇ ਜ਼ਮੀਨਾਂ ਦਾ ਪਾਣੀ ਦਾ ਪੱਧਰ ਬਹੁਤ ਨੀਵਾਂ ਹੁੰਦਾ ਜਾ ਰਿਹਾ, ਕਿਉਂਕਿ ਬਹੁਤ ਜ਼ਿਆਦਾ ਸਾਡੇ ਇੱਥੇ ਖੇਤ ਸੀ ਜਿਨ੍ਹਾਂ ਨੂੰ ਪਾਣੀ ਅੱਜ ਤੱਕ ਲੱਗਿਆ ਹੀ ਨਹੀਂ, ਕਿਉਂਕਿ ਜੇ ਮੀਂਹ ਪੈ ਜਾਂਦਾ ਸੀ ਤਾਂ ਫਸਲ ਹੋ ਜਾਂਦੀ ਸੀ, ਨਹੀਂ ਤਾਂ ਨਹੀਂ। ਉਹ ਛੇ ਸੱਤ ਕਿਲੋਮੀਟਰ ਦੀ ਲਾਈਨ ਆ ਜਿਹੜੀ ਉਹ ਭਗਵੰਤ ਮਾਨ ਸਰਕਾਰ ਦੇ ਵਿੱਚ ਹੀ ਸਾਨੂੰ ਭੈਣ ਸਰਬਜੀਤ ਕੌਰ ਮਾਣੂੰਕੇ ਜੀ ਨੇ ਉਹ ਸਾਡੀ ਪੂਰੀ ਕੀਤੀ ਆ। ਨੰਬਰ ਦੋ 'ਤੇ ਇੱਕ ਸਾਡੀ ਸਕੂਲ ਦੀ ਗਰਾਊਂਡ ਸੀਗੀ, ਜਿਹੜੀ ਸਾਡੇ ਜਨਮ ਤੋਂ ਵੀ ਪਹਿਲਾਂ ਦੀ ਉਹ ਬਿਨਾਂ ਹੀ ਬਾਗਲੇ ਤੋਂ ਪਈ ਸੀਗੀ, ਜਿਹੜੀ ਉਹਦੇ ਵਿੱਚ ਬਹੁਤ ਵੱਡੀ ਗ੍ਰਾਂਟ ਦੇ ਕੇ ਇਹ ਉਹ ਜਿਹੜੀ ਅੱਜ ਮੁਕੰਮਲ ਕਰਤੀ ਆ। ਅਤੇ ਆਹ ਹੋਸਪਿਟਲ ਬਣ ਰਿਹਾ ਜੀ। ਪਿੰਡ ਦੀਆਂ ਗਲੀਆਂ ਤਾਂ ਸਾਡੇ ਜਿਹੜੀ ਪਿੰਡ ਦੀ ਮਰਜ਼ੀ ਗਲੀ ਦੇ ਵਿੱਚ ਵੜ ਜਾਓ ਜੀ, ਤੁਹਾਨੂੰ ਕੋਈ ਵੀ ਉਹ ਪੁਰਾਣੀ ਇੱਟ ਨਹੀਂ ਮਿਲੂ, ਸਾਰੇ ਪਿੰਡ ਨੂੰ ਇੰਟਰਲੋਕ ਨਾਲ ਭਰਿਆ ਪਿਆ। ਸਾਡਾ ਤਾਂ ਬਹੁਤ ਬਹੁਤ ਧੰਨਵਾਦ ਆ ਜੀ। ਜਿਵੇਂ ਸਰਪੰਚ ਸਾਹਿਬ ਨੇ ਕਿਹਾ ਵਾ ਜੀ, ਸਾਡੇ ਪਿੰਡ ਨੂੰ ਤਾਂ ਮਤਲਬ ਪਹਿਲਾਂ ਕਿੰਨੀਆਂ ਸਰਕਾਰਾਂ ਆਜ਼ਾਦੀ ਤੋਂ ਬਾਅਦ ਬਣੀਆਂ, ਜਿੰਨਾ ਕੰਮ ਉਹਨਾਂ ਨੇ ਸੱਤਰ ਸਾਲਾਂ 'ਚ ਨਹੀਂ ਹੋਇਆ, ਇੰਨਾ ਕੰਮ ਸਾਡਾ ਆਹ ਸਾਢੇ ਚਾਰਾਂ ਸਾਲਾਂ ਦੇ ਵਿੱਚ ਹੀ ਹੋ ਗਿਆ ਤਕਰੀਬਨ। ਸਾਨੂੰ ਹੋਰ ਵੀ ਉਮੀਦਾਂ ਵਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਵੱਡੇ ਕੰਮ ਸਾਡੇ ਹੋਣਗੇ। ਅਸੀਂ ਐਮ ਐਲ ਏ ਸਰਬਜੀਤ ਕੌਰ ਮਾਣੂੰਕੇ ਜੀ ਦਾ ਅਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਬਲਵਿੰਦਰ ਸਿੰਘ ਕਮਾਲਪੁਰਾ ਕਲਗੀਧਰ ਐਸੋਸੀਏਸ਼ਨ ਦੇ ਪ੍ਰਧਾਨ ਹੋਣ ਦੇ ਨਾਤੇ ਅੱਜ ਸਾਡੇ ਨਗਰ ਵਿੱਚ ਜਿਹੜੇ ਬੀਬੀ ਸਰਬਜੀਤ ਕੌਰ ਜੀ ਮਾਣੂੰਕੇ ਐਮ ਐਲ ਏ, ਜਿਨ੍ਹਾਂ ਨੇ ਸਾਡੇ ਨਗਰ ਨੂੰ ਐਡਾ ਵੱਡਾ ਮਾਣ ਬਖਸ਼ਿਆ, ਅੱਜ ਨਹੀਂ ਸਾਲ ਤੋਂ ਹੀ ਸਾਡੇ ਸਟੇਡੀਅਮ ਵਿੱਚ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਸੱਤਰ ਅੱਸੀ ਲੱਖ ਦਾ ਕੰਮ ਚੱਲ ਰਿਹਾ ਜੀ। ਬਹੁਤ ਜੋ ਪੰਜਾਹ ਸਾਲਾਂ 'ਚ ਨਹੀਂ ਹੋਇਆ ਕੰਮ, ਜੋ ਇੱਕ ਸਾਲ ਹੋ ਰਿਹਾ, ਬਹੁਤ ਦੇਖਣ ਯੋਗ ਬਣ ਜਾਣਾ। ਅਸੀਂ ਤਾਂ ਇਹ ਵੀ ਕਹਿੰਦੇ ਵੀ ਉਹ ਸਟੇਡੀਅਮ ਸਾਡਾ ਨਹੀਂ, ਸਾਡੇ ਇਲਾਕੇ ਦਾ। ਸਾਡੇ ਮੇਰੇ ਨਾਲ ਪੰਤਾਲੀ ਸੀਨੀਅਰ ਸਰਪੰਚ, ਪੰਤਾਲੀ ਬੰਦੇ ਦੀ ਟੀਮ ਆ ਜੀ, ਬਹੁਤ ਦਿਨ ਰਾਤ ਉੱਥੇ ਕੰਮ ਕਰਦੇ ਆ ਅਤੇ ਬੀਬੀ ਜੀ ਨੇ ਸਾਡਾ ਸਾਥ ਬਹੁਤ ਦਿੱਤਾ ਸੀ। ਸਾਡੇ ਕੋਲ ਕੋਈ ਸ਼ਬਦ ਨਹੀਂ ਵੀ ਜਿਹਦੇ ਨਾਲ ਇਹਨਾਂ ਧੰਨਵਾਦ ਕਰੀਏ। ਅਸੀਂ ਕਰੋੜਾਂ ਵਾਰ ਧੰਨਵਾਦ ਕਰਦੇ ਹਾਂ, ਕਿਉਂਕਿ ਗਰਾਊਂਡ ਇਹੋ ਜਿਹੀ ਬਣ ਗਈ, ਘਾਹ ਲੱਗ ਗਿਆ, ਫੁਆਰੇ ਲੱਗ ਗਏ ਅਤੇ ਸ਼ੈੱਡ ਬਣ ਰਿਹਾ ਸਟੇਜ 'ਤੇ ਜੀ, ਹੋਰ ਉੱਥੇ ਬਾਥਰੂਮ ਬਣ ਰਿਹਾ ਜਿਨ੍ਹਾਂ 'ਤੇ ਪੰਦਰਾਂ ਲੱਖ ਰੁਪਈਆ ਲੱਗਣਾ। ਵਾਲੀਬਾਲ ਦੀ ਗਰਾਊਂਡ ਬਣ ਰਹੀ ਹੈ ਜੀ ਬੜੇ ਆਧੁਨਿਕ ਤਰੀਕੇ ਨਾਲ, ਨਵੇਂ ਮਾਡਲ 'ਚ, ਜਿਹੜੀ ਲਾਈਟਾਂ ਲੱਗ ਜਾਣੀਆਂ, ਰਾਤ ਨੂੰ ਵੀ ਮੈਚ ਹੋਇਆ ਕਰਨਗੇ, ਦੇਖਣ ਯੋਗ ਬਣ ਜਾਣਾ ਜੀ। ਕਿਲ੍ਹਾ ਰਾਏਪੁਰ ਤੋਂ ਵੀ ਸਾਨੂੰ ਅੱਗੇ ਕਰਤਾ ਇਹਨਾਂ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਦਾ ਵੀ, ਮੁੱਖ ਮੰਤਰੀ ਦਾ ਵੀ। ਬਹੁਤ ਜਿਹੜਾ ਕੰਮ ਕਰੂ ਅਸੀਂ ਧੰਨਵਾਦ ਕਰਨਾ ਹੀ ਕਰਨਾ ਜੀ। ਚੰਗੇ ਨੂੰ ਚੰਗਾ ਕਿਹਾ ਜਾਂਦਾ, ਇਹਦੇ ਵਿੱਚ ਕੋਈ ਅਤਕਥਨੀ ਨਹੀਂ। ਇੰਨਾ ਕੁਛ ਕਹਿੰਦੇ ਅਸੀਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਕਰਮਜੀਤ ਕੌਰ ਆ।
ਮੈਂ ਇੱਥੇ ਕਮਾਲਪੁਰਾ ਵਿੱਚ ਡਿਸਪੈਂਸਰੀ ਵਿੱਚ ਐਜ ਏ ਸੀ ਐਚ ਓ ਕੰਮ ਕਰ ਰਹੀ ਹਾਂ ਅਤੇ ਸਾਡੇ ਅੱਜ ਇੱਥੇ ਮੈਮ ਆਏ ਸੀਗੇ। ਇਹਨਾਂ ਨੇ ਜਿਵੇਂ ਹੈਲਥ ਐਂਡ ਵੈਲਨੈਸ ਸੈਂਟਰ ਦਾ ਉਦਘਾਟਨ ਕੀਤਾ, ਜਿਸ ਨਾਲ ਸਾਨੂੰ ਅੱਗੇ ਵੀ ਜਿਵੇਂ ਕਿ ਅਸੀਂ ਲੋਕਾਂ ਨੂੰ ਬਹੁਤ ਵਧੀਆ ਸਹੂਲਤਾਂ ਪ੍ਰਦਾਨ ਕਰ ਸਕਦੇ ਹਾਂ, ਕਿਉਂਕਿ ਸਾਡੀ ਪਹਿਲਾਂ ਵਾਲੀ ਬਿਲਡਿੰਗ ਬਹੁਤ ਹੀ ਵੀ ਬੈਠਣ ਦੀ ਹਾਲਤ ਨਹੀਂ ਸੀਗੀ ਅਤੇ ਹੁਣ ਅਸੀਂ, ਹਾਂਜੀ ਹਾਂ, ਹੁਣ ਅਸੀਂ ਜਿਵੇਂ ਇੱਥੇ ਬੈਠ ਕੇ ਲੋਕਾਂ ਨੂੰ ਵਧੀਆ ਸਹੂਲਤਾਂ ਪ੍ਰਦਾਨ ਕਰ ਸਕਦੇ ਹਾਂ। ਹਾਂਜੀ, ਅਤੇ ਮੈਮ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਇੱਥੇ ਆਉਣ 'ਤੇ। ਹਾਂਜੀ, ਧੰਨਵਾਦ ਜੀ।
ਆਪਣੇ ਸਾਥੀ ਰਜਿੰਦਰ ਭੋਲੂ ਦੇ ਨਾਲ ਹੇਮਰਾਜ ਬੱਬਰ, Dainik Savera ਨਿਊਜ਼, ਜਗਰਾਓਂ।